ਅੰਮ੍ਰਿਤਸਰ ਦੇ ਪੌਸ਼ ਇਲਾਕੇ ਰਣਜੀਤ ਐਵਨਿਊ ਦੇ ਡਿਸਟਰਿਕਟ ਸ਼ਾਪਿੰਗ ਕੰਪਲੈਕਸ ਦੇ ਹਾਲਾਤ ਇੱਥੋਂ ਦਾ ਰੱਖ ਰਖਾਵ ਸੰਬੰਧਿਤ ਵਿਭਾਗ ਵੱਲੋਂ ਨਾ ਕੀਤੇ ਜਾਣ ਕਾਰਨ ਬਹੁਤ ਹੀ ਖਰਾਬ ਹੋ ਚੁੱਕੇ ਹਨ। ਇੱਥੇ ਆਪਣਾ ਕਾਰੋਬਾਰ ਕਰਨ ਵਾਲੇ ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇੱਥੇ ਬਣੀਆਂ ਗ੍ਰੀਨ ਬੈਲਟ ਵਿੱਚ ਆਸ-ਪਾਸ ਦੇ ਰੈਸਟੋਰੈਂਟ, ਹੋਟਲਾਂ ਅਤੇ ਹੋਰ ਦਫ਼ਤਰੀ ਮੁਲਾਜ਼ਮਾਂ ਵੱਲੋਂ ਕੂੜਾ ਸੁੱਟਿਆ ਜਾਂਦਾ ਹੈ, ਜਿਸ ਨਾਲ ਇੱਥੋਂ ਦਾ ਵਾਤਾਵਰਣ ਦੂਸ਼ਿਤ ਹੁੰਦਾ ਹੈ ਅਤੇ ਬਦਬੂ ਫੈਲਦੀ ਹੈ ਅਤੇ ਇੱਥੇ ਦੀਆਂ ਸੜਕਾਂ ਵੀ ਟੁੱਟ ਚੁੱਕੀਆਂ ਹਨ ਅਤੇ ਘਾਹ ਬੂਟੀ ਜ਼ਿਆਦਾ ਉੱਗੀ ਹੋਣ ਕਾਰਨ ਮੱਛਰ ਪੈਦਾ ਹੋ ਰਿਹਾ ਹੈ, ਜਿਸ ਨਾਲ ਡੇਂਗੂ ਦਾ ਪ੍ਰਕੋਪ ਵਧਣ ਦਾ ਵੀ ਖਤਰਾ ਬਣਦਾ ਹੈ। ਉਹਨਾਂ ਸੰਬੰਧਿਤ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਇਸ ਵੱਲ ਧਿਆਨ ਦੇ ਕੇ ਇੱਥੋਂ ਦੀ ਸਾਫ਼ ਸਫਾਈ ਕਰਵਾਈ ਜਾਵੇ ਅਤੇ ਸੜਕਾਂ ਦੀ ਵੀ ਮੁਰੰਮਤ ਕੀਤੀ ਜਾਵੇ।
ਦੇਖੋ ਜੀ, ਇਹ ਡਿਸਟਰਿਕਟ ਸ਼ੋਪਿੰਗ ਸੈਂਟਰ ਜਿਹਨੂੰ ਅੱਜ ਤੀਹ ਸਾਲ ਹੋ ਗਏ ਨੇ, ਹਾਂਜੀ, ਇਹ ਕਾਂਗਰਸ ਦੇ ਟਾਈਮ ਡਿਵੈਲਪ ਹੋਇਆ ਸੀ। ਹਾਂਜੀ, ਇਹਦੇ 'ਤੇ ਕਈ ਚੇਅਰਮੈਨ ਆਏ, ਕਈ ਚੇਅਰਮੈਨ ਚਲੇ ਗਏ, ਅਤੇ ਹੁਣ ਜਦੋਂ ਇਹ ਰਿੰਟੂ ਜੀ ਨੇ ਸੰਭਾਲਿਆ ਇਹਦਾ ਚਾਰਜ, ਮੈਂ ਉਹਨਾਂ ਨੂੰ ਸਗੋਂ ਰਿਕੁਐਸਟ ਕੀਤੀ, ਸਾਡੀ ਸੜਕ ਜਿਹੜੀ ਟੁੱਟੀ ਸੀ ਵੀਹ ਸਾਲ ਤੋਂ, ਉਹ ਉਹਨਾਂ ਨੇ ਸੜਕ ਬਣਾ ਦਿੱਤੀ ਹੈ। ਬਾਕੀ ਇੱਥੇ ਜਿਹੜਾ ਕੂੜਾ ਚੁੱਕਣ ਦਾ ਪ੍ਰਬੰਧ ਜਿਹੜਾ ਹੈਗਾ ਉਹ ਠੀਕ ਨਹੀਂ ਹੈਗਾ। ਇੱਥੇ ਸਮਝੋ ਪੰਦਰਾਂ ਦਿਨਾਂ 'ਚ ਇੱਕ ਵਾਰੀ ਜਾਂ ਮਹੀਨੇ 'ਚ ਦੋ ਵਾਰੀ ਮਸਾਂ ਆਉਂਦੇ ਨੇ, ਉਹ ਵੀ ਕੂੜੇ ਦੀ ਸਫਾਈ ਪੂਰੀ ਤਰ੍ਹਾਂ ਨਹੀਂ ਹੋ ਰਹੀ। ਈਵਨ ਸਾਡੇ ਸਾਹਮਣੇ ਜਿਹੜਾ ਬਾਗ ਅਸੀਂ ਡਿਵੈਲਪ ਕੀਤਾ ਸੀ, ਇੱਥੋਂ ਘੱਟੋ ਘੱਟ ਕਿੰਨਾ ਹੀ ਵੀਹ ਟਰਾਲੀਆਂ ਚੁਕਵਾ ਕੇ ਕੂੜਾ ਸੁਟਾਇਆ ਸੀ, ਉਹ ਫਿਰ ਕੂੜਾ ਭਰ ਗਿਆ। ਇਹ ਅਸੀਂ ਰਿਕੁਐਸਟ ਕਾਫੀ ਕਰ ਰਹੇ ਹਾਂ, ਆਪਣੇ ਸੁਪਰਡੈਂਟ ਇੰਜੀਨੀਅਰ ਗਰਗ ਸਾਹਿਬ ਦੇ ਵੀ ਨੋਟਿਸ 'ਚ ਲਿਆਂਦਾ ਵਾ, ਹਾਂਜੀ, ਬਾਕੀ ਜਿੰਨੇ ਐਕਸੀਅਨ ਨੇ ਉਹਨਾਂ ਦੇ ਵੀ ਲਿਆਂਦੇ ਨੇ, ਪਰ ਉਹ ਉਹਨਾਂ ਕੋਲ ਟਾਈਮ ਹੀ ਹੈ ਨਹੀਂ ਇੱਧਰ ਆਉਣ ਦਾ। ਹਾਂਜੀ, ਅਤੇ ਮੈਂ ਉਹਨਾਂ ਨੂੰ ਸੋ ਕਹਿਣ ਡਿਆ, ਮੈਂ ਕਿਹਾ ਪਲੀਜ਼ ਥੋੜ੍ਹਾ ਜਿਹਾ ਟਾਈਮ ਕੱਢੋ, ਇਹ ਜਿਹੜਾ ਏਰੀਆ ਜਿਹੜਾ ਅੰਮ੍ਰਿਤਸਰ ਦਾ ਟੋਪ ਦਾ ਏਰੀਆ, ਅਤੇ ਇੱਥੇ ਜਿਹੜਾ ਕੋਈ ਆਉਂਦਾ ਉਹਦਾ ਇੰਪ੍ਰੈਸ਼ਨ ਜਿਹੜਾ ਸ਼ਹਿਰ ਦਾ ਇੱਥੋਂ ਹੀ ਪੈਂਦਾ, ਅਤੇ ਤੁਸੀਂ ਇਹਨੂੰ ਪਲੀਜ਼ ਕਿਸੇ ਤਰੀਕੇ ਨਾਲ ਕੇਅਰ ਕਰੋ ਅਤੇ ਇਹਨੂੰ ਤਿਆਰ ਕਰੋ। ਹੁਣ ਜਿਸ ਤਰ੍ਹਾਂ ਪਿੱਛੇ ਇਹਨਾਂ ਨੇ ਪਾਰਕ ਬੜਾ ਅੱਛਾ ਤਿਆਰ ਕੀਤਾ ਹੋਇਆ, ਅਤੇ ਮੈਂ ਚਾਹੁੰਦਾ ਸਾਹਮਣਾ ਪਾਰਕ ਵੀ ਅੱਛਾ ਤਿਆਰ ਹੋਣ, ਇੱਥੇ ਸਟੂਡੈਂਟ ਘੁੰਮਦੇ ਰਹਿੰਦੇ, ਉਹਨਾਂ ਨੂੰ ਬਹਿਣ ਦੀ ਥਾਂ ਮਿਲੇਗੀ। ਇੱਥੇ ਦੇਖੋ ਜੀ, ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਹੈ ਕਿ ਕੂੜਾ ਸੁੱਟਣ ਦਾ ਕੋਈ ਇੰਤਜ਼ਾਮ ਨਹੀਂ, ਨਾ ਡਸਟਬਿਨ ਹੈਗਾ ਨਾ ਕੁਛ। ਇੱਥੇ ਜਿਹੜੇ ਪਿੱਛੇ ਰੈਸਟੋਰੈਂਟ ਨੇ ਆਪਣੇ ਐਮ ਕੇ ਹੋਟਲ ਦੇ ਸਾਹਮਣੇ, ਇਹ ਸਾਰਾ ਆਪਣਾ ਕੂੜਾ ਇੱਧਰ ਲਿਆ ਕੇ ਸੁੱਟ ਦਿੰਦੇ ਨੇ। ਇਹਦਾ ਉਹਨਾਂ ਨੂੰ ਸਗੋਂ ਇਤਲਾਹ ਵੀ ਦਿੱਤੀ ਗਈ ਹੈ ਕਿ ਆਪਣਾ ਕੂੜਾ ਕਿਉਂ ਨਹੀਂ ਸਮੇਟਦੇ, ਸਾਡੇ ਇੱਧਰ ਕਿਉਂ ਸੁੱਟ ਦਿੰਦੇ ਨੇ। ਪਲੱਸ ਇੱਧਰ ਕੁਛ ਸਾਡੇ ਸਾਡੇ ਹੀ ਬ- ਬੰਦੇ ਨੇ ਜਿਹੜੇ ਤੁਸੀਂ ਸਮਝੋ ਕੂੜਾ ਆਪਣਾ ਚੁੱਕ ਕੇ ਅਤੇ ਬਾਗਾਂ ਵਿੱਚ ਸੁੱਟ ਦਿੰਦੇ ਨੇ, ਕਿਉਂਕਿ ਇੱਥੇ ਡਸਟਬਿਨ ਨਹੀਂ ਹੈਗਾ, ਅਤੇ ਉਹਨਾਂ ਨੂੰ ਨਾਲ ਥੋੜ੍ਹੀ ਅਕਲ ਦੀ ਵੀ ਘਾਟ ਹੈਗੀ ਹੈ। ਹਾਂਜੀ, ਅਤੇ ਮੈਂ ਰਿੰਟੂ ਜੀ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਕਰਦਾ ਕਿ ਪਲੀਜ਼ ਥੋੜ੍ਹਾ ਮਹਿਕਮੇ ਨੂੰ ਇੱਧਰ ਭੇਜੋ ਕਿ ਦਫ਼ਤਰ ਜਾਣ ਤੋਂ ਪਹਿਲਾਂ ਅੱਧਾ ਘੰਟਾ ਇੱਕ ਚੱਕਰ ਇੱਧਰ ਲਾ ਕੇ ਜਾਣ।
ਇਹ ਏਰੀਆ ਜੀ ਬੀ ਬਲੋਕ ਰਣਜੀਤ ਐਵਨਿਊ 'ਚ ਪੈਂਦਾ, ਬੜਾ ਪੌਸ਼ ਏਰੀਆ। ਇੱਥੇ ਜਿੰਨੇ ਵੀ ਸਾਰੇ ਕਮਰਸ਼ੀਅਲ ਏਰੀਆ, ਸਾਰੇ ਆਫਿਸਿਸ ਹੈਗੇ ਅਲੱਗ-ਅਲੱਗ ਕੰਪਨੀਆਂ ਦੇ। ਤੇ ਇੱਕ ਤੇ ਇੱਥੇ ਇੱਕ ਪ੍ਰੋਬਲਮ ਆ ਰਹੀ ਤੇ ਸਾਫ਼ ਸਫਾਈ ਗਰੀਨ ਬੈਲਟਾਂ ਦੇ ਵਿੱਚ ਨਹੀਂ ਹੋ ਰਹੀ, ਤੇ ਸੰਬੰਧਿਤ ਵਿਭਾਗ ਨੂੰ ਇਹ 'ਚ ਧਿਆਨ ਦੇਣਾ ਚਾਹੀਦਾ ਤੇ ਸਾਫ਼ ਸਫਾਈ ਕਰਨੀ ਚਾਹੀਦੀ। ਇੱਥੇ ਜਾਨ ਮੱਛ ਮੱਛਰ, ਹੁਣੇ ਬਰਸਾਤਾਂ ਹੋਈਆਂ ਤੇ ਮੱਛਰ ਬਹੁਤ ਇਹਦੇ 'ਤੇ, ਬਿਮਾਰੀਆਂ ਦਾ ਘਰ ਹੋਇਆ ਪਿਆ। ਤੇ ਇੱਕ ਕੂੜਾ ਕੂੜਾ ਬਹੁਤ ਇਹਦੇ ਵਿੱਚ ਸੁੱਟਿਆ ਹੋਇਆ ਲੋਕਾਂ ਨੇ, ਇੱਥੇ ਸੁੱਟ ਜਾਂਦੇ ਆ ਕੇ ਤੇ ਕਲੀਨੈਸ ਨਹੀਂ ਹੁੰਦੀ।
ਤੇ ਇੱਥੇ ਕਲੀਨਨੈਸ ਡਰਾਈਵ ਚਲਾਉਣੀ ਚਾਹੀਦੀ ਹੈ। ਹਾਂ, ਉੱਧਰ ਵੀ ਧਿਆਨ ਇਹਨਾਂ ਨੂੰ ਦੇਣਾ ਚਾਹੀਦਾ, ਪ੍ਰੋਪਰਲੀ ਹਰ ਪਾਰਕ ਨੂੰ ਮੇਨਟੇਨ ਕਰਨਾ ਚਾਹੀਦਾ ਕਿ ਲੋਕ ਇੱਥੇ ਬੈਠ ਸਕਣ, ਫੁੱਲ ਬੂਟੇ ਲਾਉਣੇ ਚਾਹੀਦੇ ਹੈ ਅਤੇ ਵਾਤਾਵਰਨ ਵੀ ਸੁਧਰਦਾ ਅਤੇ ਨਾਲੇ ਦੇਖਣ 'ਚ ਵਧੀਆ ਲੱਗਦਾ। ਇੱਥੇ ਅਲੱਗ ਅਲੱਗ ਟੂਰਿਸਟ ਵੀ ਬਹੁਤ ਆਉਂਦੇ, ਸਾਰੇ ਬ੍ਰੈਂਡਸ ਦੇ ਇੱਥੇ ਆਫਿਸ ਹੈ, ਸ਼ੋਰੂਮ ਹੈਗੇ ਹੈ।
Fastway ਨਿਊਜ਼ ਟੀਮ ਦੋਸਤੋ ਇਸ ਟਾਈਮ ਖੜੀ ਹੈ district shopping complex B block Ranjit Avenue ਵਿਖੇ, ਜਿੱਥੋਂ ਦੇ ਹਾਲਾਤ ਤੁਹਾਨੂੰ ਦਿਖਾ ਚੁੱਕੇ ਹਾਂ। ਇੱਕ ਬੰਨੇ ਦਾ ਗ੍ਰੀਨ ਬੈਲਟ ਜਿਹੜੀ ਪਾਰਕ ਟਾਈਪ ਬਣਾ ਕੇ ਬੜਾ ਸੋਹਣਾ ਗ੍ਰੀਨਰੀ ਔਰ ਸਾਫ਼ ਸਫਾਈ ਮੇਨਟੇਨੈਂਸ ਅੱਛੀ ਕੀਤੀ ਗਈ ਹੈ, ਔਰ ਦੂਸਰੇ ਪਾਸੇ ਇੱਕ ਤੁਸੀਂ ਦੇਖਿਆ ਤਿਕੋਣੀ ਪਾਰਕ ਟਾਈਪ ਜਿਹੜੀ ਹੈ, ਉਹਦੇ 'ਚ ਕੂੜਾ ਪਿਆ ਹੈ, ਲੋਕਾਂ ਵੱਲੋਂ ਕੂੜਾ ਸੁੱਟਿਆ ਗਿਆ ਹੈ, ਬਦਬੂ ਆ ਰਹੀ ਹੈ, ਗੰਦਗੀ ਫੈਲੀ ਹੋਈ ਹੈ। ਔਰ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਗ੍ਰੀਨ ਬੈਲਟਾਂ ਦੇ ਵਿੱਚ ਘਾਹ ਬੂਟ, ਜਿਹੜਾ ਪੁਰਾਣੀ ਇੱਕ ਬੂਟੀ ਜਿਹੜੀ ਜਿਹਨੂੰ ਕਹਿੰਦੇ ਬਹੁਤ ਦੇਰ ਤੋਂ ਚੱਲੀ, ਜਿਹਨੂੰ ਕਾਂਗਰਸ ਗਰਾਸ ਵੀ ਕਹਿੰਦੇ ਆ, ਔਰ ਹੋਰ ਵੀ ਤਰ੍ਹਾਂ ਦੀਆਂ ਝਾੜੀਆਂ ਵਗੈਰਾ ਉੱਗੀਆਂ ਹੋਈਆਂ ਹਨ ਜੋ ਕਿ ਵਾਤਾਵਰਨ ਨੂੰ ਖਰਾਬ ਕਰ ਰਹੀਆਂ ਹਨ। ਔਰ ਲੋਕਾਂ ਦਾ ਇੱਥੋਂ ਦੇ ਜਿਹੜੇ ਬਿਲਡਿੰਗਾਂ ਦੇ ਮਾਲਕ ਨੇ ਜਾਂ ਸ਼ੋਰੂਮ ਦੇ ਜਾਂ ਦੁਕਾਨਦਾਰ ਨੇ, ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਜਿਹੜੇ ਇਹ ਬੂਟੀ ਉੱਗੀ ਹੋਈ ਹੈ, ਇਸ ਨਾਲ ਇੱਥੋਂ ਦੇ ਮੱਛਰ ਪੈਦਾ ਹੁੰਦਾ ਹੈ, ਡੇਂਗੂ ਦਾ ਜਿਹੜਾ ਸੀਜ਼ਨ ਚੱਲ ਰਿਹਾ ਹੈ, ਬਿਮਾਰੀਆਂ ਫੈਲਦੀਆਂ ਹਨ। ਇਸ ਲਈ ਉਹਨਾਂ ਨੇ ਸੰਬੰਧਿਤ ਵਿਭਾਗ ਨੂੰ ਇੱਕ ਵਾਰੀ ਫੇਰ ਅਪੀਲ ਕੀਤੀ ਹੈ ਕਿ ਇਸ ਵੱਲ ਧਿਆਨ ਦੇ ਕੇ ਇੱਥੋਂ ਕੂੜਾ ਚੁਕਵਾਇਆ ਜਾਵੇ, ਔਰ ਉਹਨਾਂ ਕੂੜਾ ਸੁੱਟਣ ਵਾਲਿਆਂ ਲੋਕਾਂ ਨੂੰ ਵੀ ਇੱਕ- ਇੱਕ ਗੁਹਾਰ ਲਗਾਈ ਹੈ ਕਿ ਕੂੜਾ ਨਾ ਸੁੱਟਿਆ ਜਾਵੇ, ਇਹ ਪਾਰਕ ਹੈ, ਕੋਈ ਡੰਪ ਨਹੀਂ ਕਿ ਕੂੜੇ ਦਾ। ਔਰ ਦੂਜੀ ਜਿਹੜਾ ਉਹਨਾਂ ਨੇ ਇਸ ਗ੍ਰੀਨ ਬੈਲਟ ਵਿੱਚ ਉੱਗੀ ਹੋਈ ਜਿਹੜੀ ਬੂਟੀ ਹੈ, ਘਾਹ ਹੈ, ਉਹਦੇ ਸੰਬੰਧੀ ਵੀ ਉਹਨਾਂ ਨੇ ਅਪੀਲ ਕੀਤੀ ਹੈ ਸੰਬੰਧਿਤ ਵਿਭਾਗ ਨੂੰ ਕਿ ਇਹਦੀ ਸਾਫ਼ ਸਫਾਈ ਕਰਵਾਈ ਜਾਵੇ ਤਾਂ ਜੋ ਇਹਦੀ ਇੱਕ ਚੰਗੀ ਲੁੱਕ, ਇੱਕ ਸ਼ਾਨਦਾਰ ਸੁੰਦਰ ਲੁੱਕ ਨਜ਼ਰ ਆਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।